ਨਗਾਰਿਆਂ ਦੀ ਗੂੰਜ ਦੇ ਨਾਲ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਦਾ ਸ਼ੁਰੂ ਹੋ ਚੁੱਕਾ ਹੈ। ਤਸਵੀਰਾਂ ਤੁਹਾਨੂੰ ਸਵੇਰ ਦੇ ਸਮੇਂ ਦੀ ਆਪਾਂ ਦਿਖਾ ਰਹੇ ਹਾਂ। ਤਖ਼ਤ Sri Kesgarh Sahib ਦੇ ਬਿਲਕੁਲ ਥੱਲੇ ਆਪਾਂ ਖੜੇ ਹੋਏ ਹਾਂ, ਉੱਥੋਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ ਤਖ਼ਤ Sri Kesgarh Sahib ਦੀਆਂ। ਉਹ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਹੋਲਾ ਮੁਹੱਲੇ ਦੀ ਜਿਹੜੀ ਹੈ ਆਰੰਭਤਾ ਹੋ ਚੁੱਕੀ ਹੈ। ਰਾਤ 12 ਵਜੇ ਨਗਾਰਿਆਂ ਦੀ ਗੂੰਜ ਦੇ ਨਾਲ ਹੋਲੇ ਮੁਹੱਲੇ ਦੀ ਜਿਹੜੀ ਹੈ ਆਰੰਭਤਾ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਆਪਾਂ ਦਿਖਾਈਏ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਆ ਰਹੇ ਨੇ, ਕਿਸ ਤਰ੍ਹਾਂ ਲੋਕ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੇ ਨੇ। ਤੇ ਦੂਜੇ ਪਾਸੇ ਜੇ ਤਸਵੀਰ ਇਸ ਪਾਸੇ ਦਿਖਾਈ ਜਾਵੇ ਕਿ ਤਸਵੀਰ ਇਸ ਪਾਸੇ ਦਿਖਾਈ ਜਾਵੇ ਕਿਸ ਤਰ੍ਹਾਂ ਦੀ ਤਿਆਰੀ ਆ, ਦੇਖ ਸਕਦੇ ਹੋ। ਤਖ਼ਤ Sri Kesgarh Sahib ਆਉਣ ਵਾਲੀ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਤੇ ਵਧਾਈਆਂ ਦਿੱਤੀਆਂ ਗਈਆਂ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਤਸਵੀਰਾਂ ਨੇ। ਆਓ ਤੁਹਾਨੂੰ ਅੱਗੇ ਜਾ ਕੇ ਆਪਾਂ ਹੋਰ ਤਸਵੀਰਾਂ ਸਾਂਝਾ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਇਹ ਦੱਸ ਦਈਏ ਕਿ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ, ਖਾਲਸੇ ਪੰਥ ਦੀ ਚੜ੍ਹਦੀ ਕਲਾ ਦਰਸਾਉਂਦਾ ਹੋਲਾ ਮਹੱਲਾ ਅੱਜ ਉਸ ਸਥਾਨ ਦੇ ਉੱਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਆਪਾਂ ਦਿਖਾ ਰਹੇ ਹਾਂ ਜਿੱਥੇ ਖਾਲਸੇ ਪੰਥ ਦੀ ਨੀਂਹ ਰੱਖੀ ਗਈ ਸੀ। ਖਾਲਸਾ ਪੰਥ ਦੀ ਜਿਹੜੀ ਹੈ ਜਨਮ ਸਥਾਨ ਖਾਲਸਾ ਪੰਥ ਦਾ ਜਿਹਨੂੰ ਕਿਹਾ ਜਾਂਦਾ ਹੈ ਕਿ ਇੱਥੇ ਖਾਲਸਾ ਪੰਥ ਦਾ ਜਿਹੜੀ ਹੈ ਨੀਂਹ ਰੱਖੀ ਗਈ ਸੀ, ਖਾਲਸਾ ਪੰਥ ਦਾ ਜਨਮ ਇੱਥੇ ਹੋਇਆ ਸੀ। ਉਹ ਬਿਲਕੁਲ ਤਸਵੀਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇੱਥੋਂ ਹੀ ਦੇਖਿਆ ਜਾਵੇ ਕਿ ਕਿਸ ਤਰ੍ਹਾਂ ਸ਼ਿੰਗਾਰਿਆ ਗਿਆ ਹੈ, ਕਿਸ ਤਰ੍ਹਾਂ ਸਜਾਇਆ। ਤਸਵੀਰ ਤੁਹਾਡੇ ਨਾਲ ਆਪਾਂ ਲਗਾਤਾਰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਤਖ਼ਤ Sri Kesgarh Sahib ਨੂੰ ਸ਼ਿੰਗਾਰਿਆ ਗਿਆ ਹੈ, ਕਿਉਂਕਿ ਦੇਸ਼ਾਂ ਤੋਂ ਹੀ ਨਹੀਂ ਵਿਦੇਸ਼ਾਂ ਤੋਂ ਵੀ ਸੰਗਤਾਂ ਲਗਾਤਾਰ ਇੱਥੇ ਨਤਮਸਤਕ ਆਉਣ ਦੇ ਲਈ ਪਹੁੰਚਦੀਆਂ ਨੇ ਤੇ ਵੱਡੀ ਤਾਦਾਦ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਜਾਂ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੇ ਨੇ। ਉਹ ਤਸਵੀਰਾਂ ਤੁਹਾਨੂੰ ਆਪਾਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਖਤ ਸਾਹਿਬ ਦੀ ਤਸਵੀਰ ਬੜੀ ਮਨਮੋਹਕ ਤਸਵੀਰ ਹੈ, ਉਹ ਤਸਵੀਰ ਤੁਹਾਨੂੰ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤੇ ਇੱਥੇ ਆਈਆਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਇਹ ਤਸਵੀਰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਕਿ ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਤਸਵੀਰਾਂ ਦੇ ਜ਼ਰੀਆ ਜਿਹੜੀ ਦਰਸ਼ਨ ਕਰਦੇ ਨੇ ਇਸ ਸਥਾਨ ਦੀਆਂ, ਪਹਿਲਾਂ ਉਹ ਤਸਵੀਰਾਂ ਜ਼ਰੂਰੀ ਸਮਝਿਆ ਕਿ ਆਪਾਂ ਉਹਨਾਂ ਤੱਕ ਪਹੁੰਚਾਈਏ ਤੇ ਉਸ ਤੋਂ ਬਾਅਦ ਅਗਲੀਆਂ ਗੱਲਾਂ ਵੀ ਤੁਹਾਨੂੰ ਆਪਾਂ ਕਰਦੇ ਹਾਂ। ਪਰ ਪਹਿਲਾਂ ਇਹ ਮਨ ਮੋਹ ਲੈਣ ਵਾਲੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਆਪਾਂ ਦਿਖਾਈਏ ਕਿ ਸੰਗਤ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤ ਜਿਹੜੀ ਹੈ ਉਹ ਆ ਰਹੀ ਹੈ, ਕਿਸ ਤਰ੍ਹਾਂ ਸੰਗਤ ਜਾ ਰਹੀ ਹੈ ਨਤਮਸਤਕ ਹੋਣ ਦੇ ਲਈ। ਲਗਾਤਾਰ 6 ਦਿਨ ਇਸੇ ਤਰ੍ਹਾਂ ਹੋਲਾ ਮਹੱਲਾ ਜਿਹੜਾ ਜਾਰੀ ਰਹੂਗਾ, ਕਿਉਂਕਿ 3 ਦਿਨ ਇਸ ਤੋਂ ਪਹਿਲਾਂ 3 ਦਿਨ ਜਿਹੜਾ ਹੈ ਉਹ ਕੀਰਤਪੁਰ ਸਾਹਿਬ, ਸ਼੍ਰੀ ਕੀਰਤਪੁਰ ਸਾਹਿਬ ਦੇ ਵਿੱਚ ਤੇ 3 ਦਿਨ 24, 25, 26 ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਜਿਹੜਾ ਹੈ ਉਹਦੀਆਂ ਤਿਆਰੀਆਂ ਜਿਹੜੀਆਂ ਨੇ ਤੋਂ ਮੁਕੰਮਲ ਹੋ ਚੁੱਕੀਆਂ ਨੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚਣਗੀਆਂ। ਆਓ ਤਸਵੀਰਾਂ ਤੁਹਾਨੂੰ ਫਿਰ ਦਿਖਾ ਦਿੰਦੇ ਹਾਂ।
ਤਾਂ ਸੰਗਤਾਂ ਦਾ ਜਾਹੋ ਜਲਾਲ ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਲਗਾਤਾਰ ਤਖ਼ਤ Sri Kesgarh Sahib ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਆਓ ਤਸਵੀਰਾਂ ਤੁਹਾਨੂੰ ਆਪਾਂ ਉਹ ਦਿਖਾਈਆਂ ਨੇ, ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਆਹ ਖੜੇ ਆ ਬਜ਼ੁਰਗ ਖੜੇ ਹੋਏ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ ਇੱਥੇ ਪਹੁੰਚੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਜਾਹੋ ਜਲਾਲ ਨੂੰ ਜਾਂ ਸੰਗਤਾਂ ਦੇ ਉਤਸ਼ਾਹ ਨੂੰ? ਅੱਗੇ
ਧੰਨ ਧੰਨ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹਜ਼ਾਰੋਂ ਨਿਵਾਸ। ਬਹੁਤ ਜ਼ਿਆਦਾ ਭਾਰੀ ਭਾਰੀ ਸੰਗਤ ਪੁੱਜੀ ਆ ਸ੍ਰੀ ਅਨੰਦਪੁਰ ਸਾਹਿਬ, Sri Kesgarh Sahib, ਔਰ ਬਹੁਤ ਹਰ ਤਰ੍ਹਾਂ ਦਾ ਨਜ਼ਾਰਾ ਪਾਤਸ਼ਾਹ ਨੇ ਸੰਗਤ ਨੂੰ ਬਖਸ਼ਿਸ਼ ਔਰ ਸੰਗਤਾਂ ਉਸ ਦਾ ਮਾਣ ਮਾਣ ਰਹੀ ਹੈ। ਤੇ ਸਾਰੇ ਸੰਸਾਰ ਨੂੰ, ਵਿਸ਼ਵ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ, ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ।
ਵਧਾਈ। ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਪੂਰਾ ਸ਼ਿੰਗਾਰਿਆ ਗਿਆ ਹੈ, ਕਿੰਨਾ ਸੋਹਣਾ ਬਣਾਇਆ ਗਿਆ ਹੈ, ਕਿਸ ਤਰ੍ਹਾਂ ਦਾ ਦਿਲ ਨੂੰ ਮੋਹਦਾ ਜੀ?
ਅਨੰਦਪੁਰ ਸਾਹਿਬ ਤੇ ਬਗੈਰ ਕੋਈ ਵੀ ਚੀਜ਼ ਤੁਸੀਂ ਦੇਖ ਲਓ ਵੀ ਇੰਨੀ ਸੁੰਦਰਤਾ ਕਿਤੇ ਨਹੀਂ ਤੁਹਾਨੂੰ ਮਿਲਣੀ। ਵਰਲਡ ਦੇ ਵਿੱਚ ਚਲੇ ਜਾਓ, ਮੈਂ ਤਾਂ ਵਰਲਡ ਵਿੱਚ ਵੀ ਘੁੰਮਿਆ ਹੋਇਆ, ਮੈਨੂੰ ਇਹੀ ਜਿਹੀ ਸੁੰਦਰਤਾ, ਇਹੋ ਜਿਹਾ ਨਜ਼ਾਰਾ, ਇੱਥੇ ਮੈਂ ਖੜਾ ਹਾਂ, ਮੇਰਾ ਮਨ ਪਰਮਾਤਮਾ ਨਾਲ ਜੁੜਿਆ ਹੋਇਆ,
ਅੱਛਾ ਜੀ, ਤੇ
ਮੈਂ ਐਸੀ ਐਸੀ ਚੀਜ਼ ਮਹਿਸੂਸ ਕਰ ਰਿਹਾ।
ਅੱਛਾ ਜੀ, ਤੇ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਸੁਨੇਹਾ ਹੈ ਵੀ ਭਾਈ ਆਪਣਾ ਥੋੜਾ ਜਿਹਾ ਕਿਰਤ ਕਮਾਈ 'ਚ ਥੋੜਾ ਜਿਹਾ ਧਿਆਨ ਰੱਖੋ।
ਹਾਂ
ਮੇਰੇ ਵੱਲ ਨਾ ਦੇਖੋ ਵੀ ਸਾਡੀ ਮੁੱਛਾਂ ਮਾੜੀ ਮੋਟੀਆਂ ਮੋਟੀਆਂ, ਮੈਂ ICS PCS ਨਾਲ ਰਿਹਾ ਹੋਇਆ, ਮੈਂ ਇਹਨੂੰ ਥੋੜਾ ਜਿਹਾ ਕਰਨਾ ਪੈਂਦਾ।
ਤਾਂ ਆਹ ਤੁਹਾਨੂੰ ਆਪਾਂ ਇੱਕ ਹੋਰ ਤਸਵੀਰ ਦੇ ਕੇ ਆਹ ਦੇਖੋ, ਆਹ ਮੈਂ ਤਸਵੀਰ ਤਾਂ ਦਿਖਾ ਦਈਏ ਆਪਾਂ, ਪਿੱਛੇ ਨੂੰ ਲੈ ਕੇ ਜਾ ਰਹੇ। ਖਾਲਸੇ ਪਿੱਛੇ ਨਹੀਂ ਜਾਂਦੇ ਹੁੰਦੇ, ਖਾਲਸੇ ਜਦੋਂ ਗੱਜਦੇ ਆ ਤਾਂ ਵੈਰੀ ਭੱਜਦੇ ਆ। ਖਾਲਸੇ ਦਾ ਰੂਪ ਸਾਡੇ ਖੜੇ ਹੋਏ ਤੇ ਜਿੱਥੇ ਖਾਲਸੇ ਪੰਥ ਨਹੀਂ ਰੱਖੀ ਗਈ ਉਸ ਸਥਾਨ ਦੇ ਉੱਤੇ ਖੜੇ ਹੋਏ, ਰੂਪ ਵੀ ਬਿਲਕੁਲ ਉਹੀ ਹੈ। ਕਿਸ ਤਰ੍ਹਾਂ ਦੇ ਆਪਣੇ ਅਸਲੀ ਘਰ ਨੂੰ ਅੱਜ ਅਸਲੀ ਘਰ ਕਿਸ ਤਰ੍ਹਾਂ ਲੱਗ ਰਿਹਾ?
ਆਨੰਦ ਮਹਿਸੂਸ ਕਰ ਰਹੇ ਜੀ, ਬਹੁਤ ਜ਼ਿਆਦਾ ਵਧੀਆ ਜੀ ਲੱਗ ਰਿਹਾ ਜੀ।
ਹਾਂਜੀ,
ਤੇ ਬਹੁਤ ਵਧੀਆ ਲੱਗ
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ, ਆਪਣੇ ਹਾਣ ਦਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਜ਼ਿਆਦਾ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ ਸਾਨੂੰ, ਵੀ ਬਾਣੀ ਬਾਣੀ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਮਹਾਰਾਜ ਦੀ ਗੁਰਬਾਣੀ ਦਾ ਸਤਿਕਾਰ ਕਰਨਾ ਚਾਹੀਦਾ ਜੀ।
ਬਾਣੀ ਬਾਣੀ ਦਾ ਧਿਆਨ, ਸਿੰਘ ਸਜਣਾ।
ਸਿੰਘ ਸਜੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗਾ ਵੀ ਪਿਛਲੀ ਵਾਰੀ ਜਦੋਂ ਆਪਾਂ ਆਏ ਹੋਲੇ ਮਹੱਲੇ ਤੇ ਹਾਦਸੇ ਹੋਏ ਆ, ਤੇ ਹੁਣ ਮੇਰੇ ਭਾਣਜਾ ਜੀ ਬੱਚੇ ਆ, ਭਾਜੀ ਆ, ਤੇ ਅੰਮ੍ਰਿਤ ਛਕਿਆ ਹੋਇਆ, ਦੇਖੋ ਇਹਨਾਂ ਨੂੰ ਪੁੱਛ ਰਹੇ ਨੇ, ਹੋਰ ਵੀ ਸੰਗਤ ਪੁੱਛ ਰਹੀ ਆ ਵੀ ਕਿੰਨਾ ਸੋਹਣਾ ਲੱਗਦਾ।
ਹਾਂਜੀ,
ਇਦਾਂ ਹੀ ਚਲੋ ਬਾਣਾ ਨਹੀਂ ਧਾਰ ਸਕਦੇ ਆਪਾਂ, ਰਹਿਤ ਧਾਰੀਏ ਵੀ ਹੁੱਲੜਬਾਜੀ ਸਪੀਕਰ ਲਾਉਂਦੇ ਆ, ਸਾਨੂੰ ਆਪ ਧਿਆਨ ਰੱਖਣਾ ਚਾਹੀਦਾ।
ਹਾਂ,
ਹੋਰ ਆਪਾਂ ਰਸਤੇ ਨਸ਼ੇ ਦਾ ਸੇਵਨ ਕਰਦੇ, ਇਹ ਚੀਜ਼ਾਂ ਧਿਆਨ ਰੱਖਣਾ। ਗੁਰੂ ਸਾਹਿਬ ਨਾਲ ਬਹੁਤਾ ਨਹੀਂ, ਥੋੜਾ ਥੋੜਾ ਤਾਂ ਜੋੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਕੋਸ਼ਿਸ਼ ਕਰਨੀ ਚਾਹੀਦੀ ਹੈ।
ਨਹੀਂ ਜੋੜ ਸਕਦੇ ਕੋਸ਼ਿਸ਼ ਕਰੋ ਥੋੜੀ ਬਹੁਤ।
ਕੋਸ਼ਿਸ਼। ਪਹਿਲਾਂ ਤਸਵੀਰ ਦਿਖਾ ਦਈਏ ਇੱਕ ਵਾਰੀ।
ਹਾਂ ਹਾਂਜੀ
ਖਾਲਸਾ ਆ ਬਿਲਕੁਲ ਉਸ ਸਥਾਨ ਦੇ ਉੱਤੇ ਖੜੇ ਆ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਖਾਲਸਾ ਪੰਥ ਜਿੱਥੋਂ ਆ ਜਿਹੜਾ ਇਹ ਹੋਂਦ ਜੇ ਹੋਇਆ ਸੀ, ਗੱਲ ਕਰਦੇ ਆ ਸਾਡੇ ਇੱਥੇ ਹੋਰ ਵੀ ਖੜੇ ਨੇ।
ਹਾਂ ਹਾਂ
ਕਿੱਥੋਂ ਆਏ ਭਾਈ?
ਜਕਾਰਾ ਬੁਲਾਓ ਜੀ,
ਮੁਕਤਸਰ ਸਾਹਿਬ ਤੋਂ ਆਏ ਹੋ।
ਆ ਜਕਾਰਾ ਬੁਲਾਉਣਾ ਜੀ।
ਜਿਹੜਾ ਦ੍ਰਿਸ਼ ਹੈ, ਦੇਖ ਕੇ ਮਨ ਨੂੰ ਕਿਹੋ ਜਿਹਾ ਲੱਗ ਰਿਹਾ?
ਹਾਂਜੀ, ਬਹੁਤ ਸਕੂਨ ਮਿਲ ਰਿਹਾ ਜੀ, ਸ਼ਾਂਤੀ ਮਿਲ ਰਹੀ ਹੈ। ਬੜੇ ਚਿਰਾਂ ਬਾਅਦ ਮਹਾਰਾਜ ਨੇ ਦਰਸ਼ਨ ਕਰਾਏ ਹੈ ਤੇ ਹੋਲੇ ਮਹੱਲੇ ਤੇ ਹੈ ਤੇ ਸੰਗਤਾਂ 'ਚ ਉਤਸ਼ਾਹ ਹੈ ਬਹੁਤ, ਸਾਨੂੰ ਵੀ ਬਹੁਤ ਉਤਸ਼ਾਹ ਹੈ ਤੇ ਮਹਾਰਾਜ ਨੂੰ ਮਿਲ ਕੇ ਬਹੁਤ ਖੁਸ਼ੀ ਹੋ ਰਹੀ ਹੈ।
ਜੀ ਚਲੋ, ਚੈਨਲ ਦਾ ਨਾਮ ਲਿਵਿੰਗ ਇੰਡੀਆ ਚੈਨਲ
ਐਂ ਲੱਗਦਾ ਵੀ ਆਪਦੇ ਘਰੇ ਆ ਗਏ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਾਂ ਕਿਸੇ ਜਿਹੜੇ ਆਉਣ ਵਾਲੇ ਲੋਕ ਨੇ, ਕਿਸ ਤਰ੍ਹਾਂ ਆਉਣਾ ਚਾਹੀਦਾ ਇੱਥੇ?
ਹਾਂਜੀ, ਬਸ ਆਪਣਾ ਸ਼ਰਧਾ ਨਾਲ ਆਓ ਜੀ, ਮਤਲਬ ਕਿਸੇ ਨੂੰ ਤੰਗ ਨਾ ਕਰੋ ਤੇ ਨੌਜਵਾਨ ਮਹਾਰਾਜ ਦੇ ਨਾਲ ਨਾਲ ਲਾ ਲਓ, ਕਿਉਂ ਗੁਰਬਾਣੀ ਪੜ੍ਹੋ, ਵਿਚਾਰੋ ਤੇ ਉਹਦੇ ਤੇ ਅਮਲ ਕਰੋ, ਇਹੀ ਕਹਿਣਾ ਚਾਹੂੰਗਾ।
ਤਾਂ ਇਹ ਤਸਵੀਰਾਂ ਸੀ, ਇਹ ਤਸਵੀਰਾਂ ਤੁਹਾਨੂੰ ਆਪਾਂ ਦਿਖਾਈਆਂ ਤੇ ਕੀ ਕਹਿਣਾ ਚਾਹੁੰਦੇ ਤੁਸੀਂ? ਜੈਕਾਰਾ ਲਾ ਦਿਓ ਫਿਰ, ਕਿਉਂਕਿ ਆਪਾਂ ਸਵਿਚ ਕਰੀਏ ਭੇਜ ਦਾਂਗੇ।
ਕਿਦੋਂ ਆਊਗਾ ਤੁਹਾਡਾ?
ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ, ਦੇਖੋ ਆ ਵੀ ਦੇਖਿਓ, ਆਹ ਤਸਵੀਰ ਦੇਖੋ, ਇਹ ਬੇਟੀ ਹੈ ਜੀ ਇਹਨਾਂ ਦੀ, ਆਹ ਕੋਲ ਤੇ ਦਿਖਾ ਦਿਓ।
ਇਹ ਬੇਟੀ ਆਈ ਜੀ ਸਰ। ਜਕਾਰਾ ਜਗਾਵੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਕਾਲ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤਾਂ ਖਾਲਸਾ ਪੰਥ ਦੇ ਜਨਮ ਸਥਾਨ ਦੇ ਉੱਤੇ ਜੈਕਾਰੇ ਵੀ ਲੱਗੇ ਨੇ ਤੇ ਖਾਲਸਾ ਪੰਥ ਦੇ ਜਨਮ ਸਥਾਨ ਨੂੰ ਕਿਸ ਤਰ੍ਹਾਂ ਸ਼ਿੰਗਾਰਿਆ ਗਿਆ ਹੈ, ਕਿੰਨਾ ਮਨਮੋਹਕ ਬਣਾਇਆ ਗਿਆ, ਕਿੰਨਾ ਸੋਹਣਾ ਬਣਾਇਆ ਗਿਆ ਹੈ, ਉਹ ਤਸਵੀਰਾਂ ਵੀ ਤੁਹਾਨੂੰ ਆਪਾਂ ਦਿਖਾਈਆਂ ਤੇ ਹਰੇਕ ਗੱਲਬਾਤ ਵੀ ਤੁਹਾਨੂੰ ਕਰਾਉਣ ਦੀ ਕੋਸ਼ਿਸ਼ ਕੀਤੀ। ਤੇ ਜਿੱਥੇ ਹਰ ਇੱਕ ਇਨਸਾਨ ਦੇ ਵੱਲੋਂ, ਹਰ ਇੱਕ ਸੰਗਤ ਦੇ ਵੱਲੋਂ ਇੱਕ ਮੈਸੇਜ ਜ਼ਰੂਰ ਦਿੱਤਾ ਗਿਆ, ਇੱਕੋ ਸੁਨੇਹੇ ਉੱਤੇ ਵਾਰ-ਵਾਰ ਜ਼ੋਰ ਦਿੱਤਾ ਗਿਆ ਕਿ ਹੁੱਲੜਬਾਜ਼ੀ ਦਾ ਧਿਆਨ ਰੱਖਿਆ ਜਾਵੇ। ਆਪਾਂ ਗੁਰੂ ਘਰ ਨਤਮਸਤਕ ਹੋਣ ਦੇ ਲਈ ਆਈਏ, ਸ਼ਰਧਾ ਦੇ ਨਾਲ ਆਈਏ, ਭਾਵਨਾ ਦੇ ਨਾਲ ਆਈਏ, ਬਿਲਕੁਲ ਪਰਹੇਜ਼ ਕਰੀਏ ਹੁੱਲੜਬਾਜ਼ੀ ਤੋਂ, ਕਿਉਂਕਿ ਇਹ ਹੋਲਾ ਮੁਹੱਲਾ ਸਿੱਖ ਕੌਮ ਦਾ ਉਹ ਪਵਿੱਤਰ ਤਿਉਹਾਰ ਹੈ ਜਿੱਥੇ ਕਰਤੱਵ ਦਿਖਾਏ ਜਾਂਦੇ ਨੇ, ਆਪਣੀ ਕਲਾ ਦਿਖਾਈ ਜਾਂਦੀ ਹੈ, ਜੋਹਰ ਦਿਖਾਏ ਜਾਂਦੇ ਨੇ, ਘੋੜਸਵਾਰੀ ਕੀਤੀ ਜਾਂਦੀ ਹੈ। ਅਜਿਹੀਆਂ ਚੀਜ਼ਾਂ ਜਿਵੇਂ ਬੜੇ ਪਵਿੱਤਰ ਸ਼ਬਦ ਨੇ ਜੋ ਸਾਹਿਬ ਕਮਾਲ ਨੇ ਕਹੇ ਸੀ, ਔਰਨ ਕੀ ਹੋਲੀ ਮਮ ਹੋਲਾ। ਤੇ ਇਹ ਹੋਲਾ ਸਾਡਾ ਬੜਾ ਪਵਿੱਤਰ ਤਿਉਹਾਰ ਹੈ, ਇਸ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਹੋਏ ਹੁੱਲੜਬਾਜ਼ੀ ਤੋਂ ਸਾਨੂੰ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਆਪਣੇ ਜੋਗੀ ਰਜਿੰਦਰ ਦੇ ਨਾਲ ਭਗਵੰਤ ਸਿੰਘ ਮੰਡੋਰ, ਲਿਵਿੰਗ ਇੰਡੀਆ, ਸ਼੍ਰੀ ਅਨੰਦਪੁਰ ਸਾਹਿਬ।